ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ੍ਹ ਜਾਇ। ਅੰਧ ਲਖੈ ਬਧਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਜੀਵਤ ਛਾਡ ਜਾਹੇ ਦੇਵਾਨੇ, ਮੋਇਆ ਉਨ ਤੇ ਕੋ ਵਰਸਾਨੇ।
ਜੀਵਤ ਛਾਡ ਜਾਹੇ ਦੇਵਾਨੇ। ਮੋਇਆ ਉਨ ਤੇ ਕੋ ਵਰਸਾਨੇ। ਸਿਮਰ ਗੋਵਿੰਦ ਮਨ ਤਨ ਤੁਰ ਲਿਖਿਆ। ਕਾਹੂ ਕਾਜ ਨ ਆਵਤ ਵਿਖਿਆ। ਰਹਾਉ। ਬਿਖੈ ਠਗੌਰੀ ਜਿਨ ਜਿਨ ਖਾਈ, ਤਾ ਕੀ ਤ੍ਰਿਸ਼ਨਾ ਕਬਹੂ ਨਾ ਜਾਈ। ਦਾਰਨ ਦੁਖ ਦੁੱਤਰ ਸੰਸਾਰ, RAM ਨਾਮ ਬਿਨ ਕੈਸੇ ਉਤਰਸ ਪਾਰ। ਸਾਧ ਸੰਗ ਮਿਲ ਦੁਇ ਕੁਲ ਸਾਧ, RAM ਨਾਮ ਨਾਨਕ ਆਰਾਧ। ਸਾਧ ਸੰਗ ਮਿਲ ਦੁਇ ਕੁਲ ਸਾਧ, RAM ਨਾਮ ਨਾਨਕ ਆਰਾਧ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਸੋ ਕਿਛ ਕਰ ਜਿਤ ਮੈਲ ਨ ਲਾਗੈ, ਹਰ ਕੀਰਤਨ ਮੈਂ ਇਹੋ ਮਨ ਜਾਗੈ। ਯਤਨ ਕਰ, ਨਿਸ਼ਕਾਮ ਕਰਮ ਕਰ।
ਨਿਸ਼ਕਾਮ ਕਰਮ ਕਰੇਗਾ ਤਾਂ ਫਿਰ ਮੈਲ ਨਹੀਂ ਲੱਗੇਗੀ ਔਗਣਾਂ ਦੀ। ਬਾਣੀ ਦੇ ਬਚਨ ਹਨ, ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਹਰ ਗੱਲ ਵੱਲ ਧਿਆਨ ਦਿਆ ਕਰੋ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਕਿੰਨਾ ਨੇੜੇ ਹਾਂ। ਦੂਰ ਨਾ ਜਾਣਾ। ਜਿਵੇਂ ਦਰਿਆ ਵਗਦੇ ਨੇ, ਸੋਚੋ ਇਹ ਕਿੱਥੋਂ ਵਗ ਰਹੇ ਨੇ, ਧਿਆਨ ਦਿਓ। ਪਰਬਤਾਂ ਤੋਂ ਪਾਣੀ ਆਉਂਦਾ ਹੈ, ਪਰ ਪਰਬਤ ਤੇ ਪਾਣੀ ਆਇਆ ਕਿੱਥੋਂ? ਬਰਫ਼ ਖੁਰ ਰਹੀ ਹੈ। ਜੇ ਬਰਫ਼ ਖੁਰ ਰਹੀ ਹੈ ਤਾਂ ਬਰਫ਼ ਕਿੱਥੋਂ ਆਈ? ਉਹ ਸਾਗਰ ਦੇ ਵਿੱਚ। ਸਾਗਰ ਦਾ ਪਾਣੀ ਭਾਫ ਬਣ ਕੇ ਉੱਡਿਆ ਤੇ ਉਹ ਬੁਲੰਦੀਆਂ ਤੇ ਪਹੁੰਚ ਗਿਆ, ਜਿੱਥੇ ਜਾ ਕੇ ਤਾਪਮਾਨ ਬਹੁਤ ਘਟ ਗਿਆ ਤੇ ਉਹ ਉੱਡਿਆ ਹੋਇਆ ਪਾਣੀ ਬਰਫ਼ ਦਾ ਰੂਪ ਧਾਰਨ ਕਰ ਗਿਆ, ਪਹਾੜਾਂ ਤੇ ਡਿੱਗ ਪਿਆ, ਬਰਫ਼ ਦੇ ਪਹਾੜ ਬਣ ਗਏ। ਪਰ ਚੱਲਿਆ ਕਿੱਥੋਂ? ਚੱਲਿਆ ਸਾਗਰ ਚੋਂ, ਥੱਲੋਂ ਉੱਠ ਕੇ ਉੱਪਰ ਤੱਕ ਪਹੁੰਚ ਗਿਆ। ਜਦੋਂ ਅਸੀਂ ਧਿਆਨ ਦੇਵਾਂਗੇ, ਫਿਰ ਇਸ ਗੱਲ ਦਾ ਪਤਾ ਚੱਲਦਾ ਹੈ, ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਜਦੋਂ ਅਸੀਂ ਵਿਚਾਰਾਂਗੇ, ਹਰ ਚੀਜ਼ ਉਸ ਈਸ਼ਵਰ ਨਾਲ ਜੁੜੀ ਹੈ।
ਜਦੋਂ ਅਸੀਂ ਇਹ ਜਾਣ ਲਵਾਂਗੇ ਤਾਂ ਸਮਝੋ ਅਸੀਂ ਈਸ਼ਵਰ ਦੇ ਨੇੜੇ ਹਾਂ। ਜਦੋਂ ਅਸੀਂ ਇਹ ਮਨ ਦੇ ਵਿੱਚ ਵਿਚਾਰ ਕਰਾਂਗੇ, ਕੋਈ ਬੱਚਾ ਕਿਸੇ ਸਾਧੂ ਦੀ ਸੰਗਤ ਵਿੱਚ ਚਲਿਆ ਗਿਆ, ਸੰਗਤ ਕਰਦਾ ਹੈ ਹਰ ਰੋਜ਼, ਮਨ ਨਿਰਮਲ ਹੈ, ਹਿਰਦਾ ਕੋਮਲ ਹੈ, ਪਵਿੱਤਰ ਹੈ। ਸਤਸੰਗ ਸੁਣਦਾ ਬੜੇ ਧਿਆਨ ਦੇ ਨਾਲ, ਜੋ ਗੱਲ ਕਹੀ ਜਾ ਰਹੀ ਹੈ ਉਸ ਨੂੰ ਧਿਆਨ ਨਾਲ ਸੁਣ ਰਿਹਾ ਹੈ। ਇੱਕ ਦਿਨ ਮਹਾਂਪੁਰਸ਼ ਕਹਿਣ ਲੱਗੇ ਕਿ ਸਤਸੰਗ ਕਿਸ ਲਈ ਚੱਲਦਾ ਹੈ, ਕਿਸ ਲਈ ਆਉਂਦਾ ਹੈ? ਕਹਿਣ ਲੱਗਾ, ਮਨ ਦੇ ਵਿੱਚ ਪਰਮਾਤਮਾ ਨੂੰ ਪਾਉਣ ਦੀ ਇੱਛਾ ਹੈ, ਉਸ ਈਸ਼ਵਰ ਦੇ ਨਾਲ ਮਿਲਣਾ ਹੈ। ਸਤਸੰਗ ਦੇ ਵਿੱਚੋਂ ਪਤਾ ਲੱਗਾ ਕਿ ਸਤਸੰਗ ਵਿੱਚ ਚਲੇ ਜਾਈਏ, ਉਥੋਂ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਇਸ ਲਈ ਸਤਸੰਗ ਦੇ ਵਿੱਚ ਆਉਂਦਾ ਹਾਂ। ਸੋ ਮਹਾਂਪੁਰਸ਼ ਕਹਿਣ ਲੱਗੇ, ਜੇ ਉਸ ਨਿਰੰਕਾਰ ਨੂੰ, ਉਸ ਈਸ਼ਵਰ ਨੂੰ ਪ੍ਰਾਪਤ ਕਰਨਾ ਹੈ ਤਾਂ ਇੱਕ ਹੱਥ ਦੀ ਤਾੜੀ ਸੁਣ ਕੇ ਆ। ਅਸੀਂ ਹੁਣ ਕਹਿੰਦੇ ਹਾਂ, ਸੰਸਾਰ ਦੇ ਵਿੱਚ ਰਹਿੰਦੇ ਹਾਂ ਕਿ ਇੱਕ ਹੱਥ ਨਾਲ ਤਾੜੀ ਨਹੀਂ ਵੱਜ ਸਕਦੀ, ਇਹ ਸੱਚ ਹੈ, ਨਹੀਂ ਵੱਜਦੀ। ਪਰ ਜੇ ਅਸੀਂ ਪਰਮਾਰਥ ਦੇ ਰਸਤੇ ਸੋਚਾਂਗੇ ਤਾਂ ਤਾੜੀ ਇੱਕ ਹੱਥ ਨਾਲ ਹੀ ਵੱਜਦੀ ਹੈ। ਇਹ ਸਾਰੇ ਸੰਸਾਰ ਦੀ ਤਾੜੀ ਇੱਕੋ ਹੱਥ ਦੇ ਨਾਲ ਹੀ ਵੱਜ ਰਹੀ ਹੈ। ਉਹ ਇੱਕ ਹੱਥ ਹੀ ਹੈ ਜਿਹੜਾ ਇਸ ਸੰਸਾਰ ਨੂੰ ਚਲਾ ਰਿਹਾ ਹੈ। ਉਹ ਪਰਮਾਤਮਾ, ਉਹ ਅਕਾਲ ਪੁਰਖ ਵਾਹਿਗੁਰੂ, ਉਹ ਇੱਕ ਹੈ। ਉਹ ਛੋਟਾ ਬੱਚਾ ਵੀ ਆਪਣੇ ਗੁਰੂ ਦੀ ਗੱਲ ਮੰਨ ਕੇ ਇੱਕ ਹੱਥ ਦੀ ਤਾੜੀ ਸੁਣਨ ਲਈ ਨਿਕਲ ਪਿਆ।
ਦਿਨ ਭਰ ਘੁੰਮਦਾ ਰਿਹਾ, ਕੁਝ ਸਮਝ ਨਾ ਆਵੇ। ਸ਼ਾਮਾਂ ਪੈ ਗਈਆਂ, ਬੈਠ ਗਿਆ ਤਾਂ ਕੀ ਵੇਖਦਾ ਹੈ ਕਿ ਆਲ੍ਹਣਿਆਂ ਦੇ ਵਿੱਚ ਪੰਛੀ ਆ ਕੇ ਬੈਠੇ ਨੇ। ਉਹਨਾਂ ਦੀਆਂ ਉਹ ਆਪਣੀਆਂ ਆਵਾਜ਼ਾਂ ਕੱਢ ਰਹੇ ਨੇ। ਉਹਨਾਂ ਦੀ ਆਵਾਜ਼ ਸੁਣੀ, ਗੁਰੂ ਦੇ ਪਾਸ ਆ ਗਿਆ। ਕਹਿਣ ਲੱਗਾ, ਮਹਾਰਾਜ, ਮੈਂ ਇੱਕ ਹੱਥ ਦੀ ਤਾੜੀ ਸੁਣ ਲਈ ਹੈ। ਜਿਹੜੇ ਪੰਛੀ ਬੋਲਦੇ ਨੇ, ਉਹ ਇੱਕ ਹੱਥ ਦੀ ਤਾੜੀ ਹੈ। ਗੁਰੂ ਨੇ ਗੱਲ ਜਾਣੀ, ਸੁਣ ਲਈ। ਗੁਰੂ ਕਹਿਣ ਲੱਗਾ, ਤੂੰ ਤੁਰ ਪਿਆ ਹੈ, ਪਰ ਇੱਕ ਹੱਥ ਦੀ ਤਾੜੀ ਨਹੀਂ ਹੈ। ਉਹ ਦੂਸਰੇ ਦਿਨ ਫਿਰ ਚਲਿਆ ਗਿਆ, ਭੁੱਖਾ ਪਿਆਸਾ। ਕੀ ਦੇਖਦਾ ਹੈ, ਨਦੀ ਦੇ ਕਿਨਾਰੇ ਗਿਆ, ਪਾਣੀ ਪੀਣ ਲੱਗਿਆ। ਹੁਣ ਕੀ ਮਹਿਸੂਸ ਕੀਤਾ ਕਿ ਨਦੀ ਦਾ ਪਾਣੀ ਪੱਥਰਾਂ ਦੇ ਨਾਲ ਟਕਰਾ ਰਿਹਾ ਹੈ। ਗੁਰੂ ਪਾਸ ਆ ਗਿਆ, ਕਹਿਣ ਲੱਗਾ, ਸੁਣ ਲਈ ਹੈ ਤਾੜੀ, ਨਦੀ ਦਾ ਪਾਣੀ ਵਗ ਰਿਹਾ ਹੈ, ਪੱਥਰਾਂ ਦੇ ਨਾਲ ਟਕਰਾਅ ਹੋ ਰਿਹਾ ਹੈ, ਜਿਹੜੀ ਉਹ ਧੁਨੀ ਪੈਦਾ ਹੋ ਰਹੀ ਹੈ, ਇਹ ਇੱਕ ਹੱਥ ਦੀ ਤਾੜੀ ਹੈ। ਗੁਰੂ ਕਹਿਣ ਲੱਗਾ, ਨਹੀਂ, ਇਹ ਇੱਕ ਹੱਥ ਦੀ ਤਾੜੀ ਨਹੀਂ ਹੈ। ਤੁਰ ਪਿਆ ਹੈ ਤੂੰ, ਪਰ ਮੰਜ਼ਿਲ ਅੱਗੇ ਹੈ। ਤੀਸਰੇ ਦਿਨ ਫਿਰ ਚਲਿਆ ਗਿਆ। ਸਾਰਾ ਦਿਨ ਘੁੰਮਦਾ ਰਿਹਾ, ਕੁਝ ਸਮਝ ਨਾ ਆਇਆ। ਸ਼ਾਮਾਂ ਪਈਆਂ, ਇੱਕ ਦਰਖਤ ਦੇ ਥੱਲੇ ਬੈਠ ਗਿਆ। ਹਵਾ ਚੱਲ ਰਹੀ ਹੈ, ਪੱਤਿਆਂ ਦੇ ਖੜਕਣ ਦੀ ਆਵਾਜ਼ ਸੁਣੀ। ਆਪਸ ਵਿੱਚ ਪੱਤੇ ਹਵਾ ਦੇ ਨਾਲ ਖੜਕ ਰਹੇ ਨੇ। ਗੁਰੂ ਨੂੰ ਕਹਿਣ ਲੱਗਾ ਕਿ ਸੁਣ ਲਈ ਤਾੜੀ, ਪੱਤਿਆਂ ਦੇ ਖੜਕਣ ਦੀ ਆਵਾਜ਼ ਜਿਹੜੀ ਹੈ, ਇਹ ਤਾੜੀ ਹੈ। ਗੁਰੂ ਕਹਿਣ ਲੱਗਾ, ਨਹੀਂ। ਫਿਰ ਚਲਿਆ ਗਿਆ। ਹੁਣ ਚਲਾ ਗਿਆ, ਜਾ ਕੇ ਇੱਕ ਦਰਖਤ ਦੇ ਥੱਲੇ ਬੈਠ ਗਿਆ, ਅੱਖਾਂ ਬੰਦ ਕਰ ਲਈਆਂ। ਬੰਦ ਕਰਕੇ ਸਿਮਰਨ ਕਰਨ ਲੱਗ ਪਿਆ।
ਵਾਪਸ ਨਹੀਂ ਗਿਆ ਗੁਰੂ ਕੋਲ, ਬੈਠਾ ਸਿਮਰਨ ਕਰੀ ਜਾ ਰਿਹਾ। 3-4 ਦਿਨ ਬੀਤ ਗਏ, ਜਦੋਂ ਵਾਪਸ ਨਾ ਆਇਆ ਤਾਂ ਗੁਰੂ ਨੂੰ ਫਿਕਰ ਹੋ ਗਿਆ ਕਿ ਕਿਉਂ ਨਹੀਂ ਆਇਆ। ਗੁਰੂ ਲੱਭਣ ਲਈ ਚੱਲ ਪਿਆ। ਲੱਭਦੇ ਲੱਭਦੇ ਦੇਖਿਆ ਕਿ ਇੱਕ ਦਰਖਤ ਦੇ ਥੱਲੇ ਬੈਠਾ ਹੈ, ਨੇਤਰ ਬੰਦ ਨੇ, ਸਿਮਰਨ ਕਰੀ ਜਾ ਰਿਹਾ। ਗੁਰੂ ਪਹੁੰਚ ਗਿਆ ਕੋਲ, ਜਾ ਕੇ ਕਹਿਣ ਲੱਗਾ ਕਿ ਤੂੰ ਵਾਪਸ ਨਹੀਂ ਆਇਆ, ਤੈਨੂੰ ਕਿਹਾ ਸੀ ਇੱਕ ਹੱਥ ਦੀ ਤਾੜੀ ਸੁਣ ਕੇ ਆਈਂ। ਗੁਰੂ ਨੂੰ ਕਹਿਣ ਲੱਗਾ ਕਿ ਜਦੋਂ ਤਾੜੀ ਸੁਣ ਲਈ ਫਿਰ ਵਾਪਸ ਜਾਣ ਦੀ ਜ਼ਰੂਰਤ ਹੀ ਨਹੀਂ ਪਈ। ਜਿਹੜਾ ਮਨ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜੁੜ ਗਿਆ, ਜ਼ਰੂਰਤ ਨਹੀਂ ਪਈ, ਧਿਆਨ ਉਧਰ ਲੱਗ ਗਿਆ। ਜਦੋਂ ਪਿਆਰੇ ਉਸ ਨਾਲ ਕੋਈ ਜੁੜ ਜਾਂਦਾ ਹੈ, ਉਹਦਾ ਹਿਰਦਾ ਨਿਰਮਲ ਹੋ ਜਾਂਦਾ ਹੈ, ਉਹਦੀ ਉੱਠਣੀ ਬੈਠਣੀ ਬੋਲ ਚਾਲ ਸਭ ਕੁਝ ਅਕਾਲ ਪੁਰਖ ਵਾਹਿਗੁਰੂ ਬਦਲ ਦਿੰਦਾ ਹੈ। ਉਹ ਜੋ ਕਰਮ ਕਰਦਾ ਹੈ ਉਹ ਸਵੱਛ ਹੁੰਦੇ ਨੇ, ਉਹਨਾਂ ਨੂੰ ਮੈਲ ਨਹੀਂ ਲੱਗਦੀ। ਗੁਰਦੇਵ ਇਸ ਸ਼ਬਦ ਵਿੱਚ ਕਹਿ ਰਹੇ ਨੇ, ਸੋ ਕਿਛ ਕਰ ਜਿਤ ਮੈਲ ਨ ਲਾਗੈ, ਐਸੇ ਨਿਸ਼ਕਾਮ ਕਰਮ ਕਰ, ਤੇਰੇ ਮਨ ਨੂੰ ਪਾਪਾਂ ਰੂਪੀ ਮੈਲ ਨਾ ਲੱਗੇ। ਹਰ ਕੀਰਤਨ ਮੈਂ ਇਹੋ ਮਨ ਜਾਗੈ। ਅਰਦਾਸ ਕਰ ਉਸ ਅਕਾਲ ਪੁਰਖ ਵਾਹਿਗੁਰੂ, ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਉਹਦੀ ਕੀਰਤੀ ਦੇ ਵਿੱਚ ਇਹ ਜਿਹੜਾ ਤੇਰਾ ਸੁੱਤਾ ਹੋਇਆ ਮਨ ਹੈ, ਇਹ ਜਾਗ ਪਵੇ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਹੱਲਾ ਪੰਜਵਾਂ।
ਗੌੜੀ ਰਾਗਨੀ ਪਿਆਰ ਰਾਗਾਂ ਚ ਗਾਇਆ ਜਾਂਦਾ ਹੈ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਜੀਵਤ ਛਾਡ ਜਾਹੇ ਦੇਵਾਨੇ।
ਐ ਭਾਈ, ਇਹ ਜੀਵ ਹੈ ਮਨੁੱਖ, ਜੋ ਸੰਬੰਧੀ ਸਕੇ ਸੰਬੰਧੀ ਜਿਨ੍ਹਾਂ ਨੂੰ ਤੂੰ ਆਪਣੇ ਕਹਿੰਦਾ ਹੈ, ਇਹ ਜਦੋਂ ਤੇਰੇ ਤੇ ਕੋਈ ਵਿਪਤਾ ਪੈ ਜਾਂਦੀ ਹੈ, ਕੋਈ ਦੁੱਖ ਦਾ ਸਮਾਂ ਆ ਜਾਂਦਾ ਹੈ, ਇਹ ਉਸ ਸਮੇਂ ਦੇ ਵਿੱਚ ਤੈਨੂੰ ਛੱਡ ਕੇ ਚਲੇ ਜਾਂਦੇ ਨੇ। ਦੁੱਖ ਦੇ ਸਮੇਂ ਦੇ ਵਿੱਚ ਕੋਈ ਨਹੀਂ ਖੜਦਾ। ਦੁੱਖ ਵੇਲੇ ਸਭ ਮੂੰਹ ਮੋੜ ਲੈਂਦੇ ਨੇ। ਇਹ ਸਰੀਰ ਹੈ ਜਿਹੜਾ, ਜੇ ਸੁਖੀ ਹੈ, ਚਾਰ ਪਾਈ ਪੈਸੇ ਨੇ, ਤਾਂ ਸਾਰੇ ਇਹਦਾ ਹਾਲ ਪੁੱਛਦੇ ਨੇ। ਪਰ ਜਦੋਂ ਦੁਖੀ ਹੁੰਦਾ ਹੈ ਮਨ, ਕਿਸੇ ਪਾਸਿਓਂ ਕੋਈ ਬਿਪਤਾ ਆ ਕੇ ਪੈ ਜਾਂਦੀ ਹੈ, ਫਿਰ ਜਿਹੜੇ ਆਪਣੇ ਸਕੇ ਸੰਬੰਧੀ ਨੇ ਉਹ ਵੀ ਮੂੰਹ ਮੋੜ ਲੈਂਦੇ ਨੇ, ਉਹ ਵੀ ਛੱਡ ਕੇ ਚਲੇ ਜਾਂਦੇ ਹਨ।
ਮੋਇਆ ਉਨ ਤੇ ਕੋ ਵਰਸਾਨੇ।
ਮਰ ਜਾਣ ਮਗਰੋਂ, ਮਰ ਜਾਣ ਦੇ ਮਗਰੋਂ ਉਹਨਾਂ ਪਾਸੋਂ ਭਲਾ ਕੌਣ ਸੁੱਖ ਪ੍ਰਾਪਤ ਕਰੇਗਾ? ਜਿਹੜੇ ਜਿਉਂਦਿਆਂ ਨੂੰ ਛੱਡ ਗਏ, ਤੇਰੇ ਮਗਰੋਂ ਕੀ ਸੁੱਖ ਪ੍ਰਾਪਤ ਹੋਵੇਗਾ?
ਸਿਮਰ ਗੋਬਿੰਦ ਮਨ ਤਨ ਧੁਰ ਲਿਖਿਆ।
ਇਹ ਗੱਲ ਧੁਰ ਤੋਂ ਲਿਖੀ ਹੈ, ਆਦਿ ਤੋਂ ਲਿਖੀ ਹੈ ਵੇਦਾਂ ਦੇ ਵਿੱਚ। ਇਹ ਗੱਲ ਉਸ ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਲਿਖਿਆ ਹੈ ਕਿ ਮਨ ਕਰਕੇ, ਤਨ ਕਰਕੇ ਉਸ ਗੋਬਿੰਦ ਨੂੰ, ਉਹਦੇ ਪ੍ਰਭੂ, ਉਹਦੇ ਸਿਮਰਨ ਨੂੰ, ਉਹਦੇ ਨਾਮ ਨੂੰ ਸਿਮਰਨਾ ਕਰ, ਉਹਨੂੰ ਯਾਦ ਕਰਨਾ ਕਰ।
ਕਾਹੂ ਕਾਜ ਨ ਆਵਤ ਵਿਖਿਆ।
ਜਿਸ ਮਾਇਆ ਦੇ ਵਿੱਚ ਤੂੰ ਲੱਗ ਰਿਹਾ ਹੈ, ਵਿਖਿਆ ਦਾ ਭਾਵ ਹੈ ਮਾਇਆ, ਜਿਹਦੇ ਪਿੱਛੇ ਤੂੰ ਸੰਸਾਰ ਦੇ ਵਿੱਚ ਰਹਿ ਕੇ ਠੱਗੀਆਂ ਧੋਖੇ ਕਰ ਰਿਹਾ ਹੈ, ਆਪਣਿਆਂ ਨੂੰ ਧੋਖਾ ਦੇ ਰਿਹਾ ਹੈ, ਦੋਸਤਾਂ ਮਿੱਤਰਾਂ ਨੂੰ, ਸੰਸਾਰ ਦੇ ਲੋਕਾਂ ਨਾਲ ਬਲ ਛਲ ਕਰ ਰਿਹਾ ਹੈ। ਇਹ ਮਾਇਆ ਤੇਰੇ ਕਿਸੇ ਕੰਮ ਨਹੀਂ ਆਉਣੀ, ਇਹਨੇ ਤੇਰਾ ਸਾਥ ਨਹੀਂ ਦੇਣਾ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਬਿਖੈ ਠਗਾਰੀ ਜਿਨ ਜਿਨ ਖਾਈ।
ਭਾਈ, ਇਹ ਮਾਇਆ ਜਿਹੜੀ ਹੈ, ਇਹ ਠੱਗ ਬੂਟੀ, ਜਿਨ੍ਹਾਂ ਨੇ ਧੋਖੇ ਕਰਕੇ ਜਿਨ੍ਹਾਂ ਨੇ ਮਾਇਆ ਖਾਧੀ ਹੈ, ਕਿਸੇ ਦਾ ਹੱਕ ਮਾਰਿਆ ਹੈ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਤਾ ਕੀ ਤ੍ਰਿਸ਼ਨਾ ਕਬਹੂੰ ਨਾ ਜਾਈ।
ਐਸੇ ਜਿਹੜੇ ਮਨੁੱਖ ਨੇ, ਵਲ ਛਲ ਕਰਨ ਵਾਲੇ, ਜਿਹੜਾ ਠੱਗੀਆਂ ਮਾਰਨ ਵਾਲਾ ਹੈ, ਉਹ ਹਮੇਸ਼ਾ ਠੱਗੀ ਮਾਰਦਾ ਰਹੇਗਾ, ਮੁੜ ਨਹੀਂ ਸਕਦਾ। ਤੇ ਜਿਹੜੀ ਤ੍ਰਿਸ਼ਨਾ ਹੈ ਉਹਨਾਂ ਦੀ, ਉਹ ਕਦੇ ਮਿਟਦੀ ਨਹੀਂ। ਚੋਰੀ ਕਰਨ ਵਾਲਾ ਚੋਰੀ ਕਰੀ ਜਾ ਰਿਹਾ, ਠੱਗੀ ਮਾਰਨ ਵਾਲਾ ਠੱਗੀ ਮਾਰੀ ਜਾ ਰਿਹਾ, ਹੋਰ ਕਰਮ ਕਰਦੇ ਨੇ ਮਾੜੇ, ਉਹ ਛੱਡ ਨਹੀਂ ਸਕਦੇ। ਉਹਨਾਂ ਦੀ ਤ੍ਰਿਸ਼ਨਾ ਕਦੇ ਬੁਝਦੀ ਨਹੀਂ। ਬਾਣੀ ਦੇ ਬਚਨ ਕਿ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਹੀਂ ਹੋਰੇ, ਪਰੇ ਪਰੇ ਹੀ ਕੋ ਲੁਝੀ। ਮਾਇਆ ਜੋੜਨ ਲੱਗ ਪਿਆ, ਹਜ਼ਾਰਾਂ ਲੱਖਾਂ ਕਰੋੜਾਂ ਅਰਬਾਂ ਖਰਬਾਂ। ਇਹ ਤ੍ਰਿਸ਼ਨਾ ਮਿਟਦੀ ਨਹੀਂ, ਇਹ ਵੱਧਦੀ ਜਾਂਦੀ ਹੈ। ਹੁਣ ਜੇ ਅਸੀਂ ਕਹਿ ਦਈਏ ਅੱਗ ਨੂੰ ਰਜਾ ਦਿਆਂਗੇ, ਅੱਗ ਰਜਦੀ ਨਹੀਂ, ਚਾਹੇ ਸਾਰੇ ਸੰਸਾਰ ਦੀ ਲੱਕੜ ਫੂਕ ਦਿਓ। ਜਿੰਨੀ ਲੱਕੜ ਅਸੀਂ ਪਾਈ ਜਾਵਾਂਗੇ, ਉਨੀ ਅੱਗ ਜਿਹੜੀ ਪ੍ਰਬਲ ਹੁੰਦੀ ਜਾਏਗੀ, ਵੱਧਦੀ ਜਾਏਗੀ, ਇਹ ਮਿਟਦੀ ਨਹੀਂ। ਇਸੇ ਤਰ੍ਹਾਂ ਹੀ ਤ੍ਰਿਸ਼ਨਾ ਹੈ, ਇਹ ਕਦੇ ਜਾਂਦੀ ਨਹੀਂ ਹੈ।
ਦਾਰਣ ਦੁਖ ਦੁੱਤਰ ਸੰਸਾਰ।
ਐ ਭਾਈ, ਇਸ ਸੰਸਾਰ ਦੇ ਵਿੱਚ ਭਿਆਨਕ ਦੁੱਖ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਕਾਰ ਨੇ। ਫਿਰ ਇਸ ਸੰਸਾਰ ਦੇ ਵਿੱਚੋਂ ਤਰਨਾ ਵੀ ਬੜਾ ਔਖਾ ਹੈ। ਤਰਨਾ ਇਸ ਸੰਸਾਰ ਦੇ ਵਿੱਚੋਂ ਬੜਾ ਕਠਿਨ ਹੈ, ਬੜਾ ਔਖਾ ਹੈ।
ਰਾਮ ਨਾਮ ਬਿਨ ਕੈਸੇ ਉਤਰਸ ਪਾਰ।
ਤੇ ਭਾਈ ਰਾਮ ਦਾ ਨਾਮ ਜਪੇ ਤੋਂ ਬਿਨਾਂ, ਉਸ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਜਪੇ ਤੋਂ ਬਿਨਾਂ ਇਹ ਸੰਸਾਰ ਤੋਂ ਪਾਰ ਉਤਾਰਾ ਨਹੀਂ ਹੋਣਾ। ਜਿੰਨਾ ਚਿਰ ਤੂੰ ਨਾਮ ਨਹੀਂ ਜਪੇਂਗਾ, ਓਨਾ ਚਿਰ ਸੰਸਾਰ ਤੋਂ ਪਾਰ ਨਹੀਂ ਜਾ ਸਕਦਾ। ਕੇਵਲ ਤੇ ਕੇਵਲ ਇੱਕ ਨਾਮ ਹੀ ਹੈ ਜਿਹੜਾ ਇਸ ਸੰਸਾਰ ਤੋਂ ਪਾਰ ਉਤਾਰਾ ਕਰ ਸਕਦਾ ਹੈ, ਹੋਰ ਕੋਈ ਦੂਜੀ ਚੀਜ਼ ਨਹੀਂ। ਨਾਮ ਹੀ ਪਾਰ ਲਾਵੇਗਾ।
ਸਾਧ ਸੰਗ ਮਿਲ ਦੁਇ ਕੁਲ ਸਾਧ।
ਤੇ ਸਾਧ ਸੰਗਤ ਵਿੱਚ ਜਾ, ਸਾਧ ਸੰਗਤ ਕਰ, ਸਤ ਸੰਗ ਕਰ, ਉਹਨਾਂ ਮਹਾਂਪੁਰਖਾਂ ਦੇ, ਰੱਬ ਦੇ ਪਿਆਰਿਆਂ ਦਾ ਸੰਗ ਕਰ, ਉਹਨਾਂ ਦੇ ਨਾਲ ਮਿਲ ਕੇ ਰਾਮ ਦਾ ਨਾਮ ਜਪ। ਉਹ ਪ੍ਰਭੂ ਦੇ, ਉਸ ਈਸ਼ਵਰ ਦੇ ਰਾਮ ਦੇ ਨਾਮ ਨੂੰ ਜਪਣਾ ਕਰ। ਤੇ ਆਪਣੀ ਦੋਇ ਕੁਲ ਦਾ ਭਾਵ ਹੈ, ਸਾਧ ਸੰਗਤ ਵਿੱਚ ਜਾ ਕੇ ਦੋਇ ਕੁਲ, ਆਪਣੀ, ਨਾਨਕਿਆਂ ਦੀ ਤੇ ਦਾਦਕਿਆਂ ਦੀ, ਇਹ ਦੋ ਕੁਲਾਂ ਨੇ, ਮਾਤਾ ਪਿਤਾ ਦੀਆਂ ਦੋ ਕੁਲਾਂ ਨੇ। ਇਹਨਾਂ ਦੋਵਾਂ ਕੁਲਾਂ ਨੂੰ ਤਾਰਨਾ ਕਰ। ਕਿਵੇਂ ਤਾਰੇਗਾ? ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਰਾਮ ਨਾਮ ਨਾਨਕ ਆਰਾਧ।
ਤੇ ਸਤਸੰਗ ਦੇ ਵਿੱਚ ਜਾ ਪਿਆਰਿਆ, ਤੇ ਰੱਬ ਦੇ ਪਿਆਰਿਆਂ ਦੇ ਨਾਲ ਮਿਲ ਕੇ ਸਤਸੰਗ ਕਰ, ਰਾਮ ਦਾ ਨਾਮ ਜਪ, ਉਹਦਾ ਨਾਮ ਆਰਾਧਨਾ ਕਰ। ਤੇ ਫਿਰ ਜਿਹੜੀਆਂ ਤੇਰੀਆਂ ਦੋਵੇਂ ਕੁਲਾਂ ਨੇ, ਨਾਨਕਿਆਂ ਦੀਆਂ, ਦਾਦਕਿਆਂ ਦੀਆਂ, ਇਹਨਾਂ ਦੋਵਾਂ ਕੁਲਾਂ ਨੂੰ ਤਾਰਨਾ ਕਰ, ਸਾਧਨਾ ਕਰ, ਨਾਮ ਜਪ। ਜਦੋਂ ਤੂੰ ਨਾਮ ਜਪੇਂਗਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਜਾ ਕੇ, ਸਤਸੰਗ ਦੇ ਵਿੱਚ ਬੈਠ ਕੇ, ਗੁਰੂ ਤੇਰੇ ਤੇ ਕਿਰਪਾ ਕਰੇਗਾ, ਤੇਰੀਆਂ ਕੁਲਾਂ ਜਿਹੜੀਆਂ ਨੇ ਉਹ ਤਰ ਜਾਣਗੀਆਂ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦੇ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਉਹ ਲੇਖੇ ਵਿੱਚ ਪੈ ਸਕੇ। ਜਿਸ ਨਾਲ ਅਸੀਂ ਜਾਈਏ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਸਾਧ ਸੰਗ ਮਿਲ ਦੁਇ ਕੁਲ ਸਾਧ, ਰਾਮ ਨਾਮ ਨਾਨਕ ਆਰਾਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।